ਜਦੋਂ ਪਿਆਰੇ ਗੁਰਸਿੱਖਾਂ ਨੂੰ ਔਰੰਗਜ਼ੇਬ ਦੇ ਇਸ ਹੁਕਮ ਬਾਰੇ ਪਤਾ ਲੱਗਾ ਤਾਂ ਉਹਨਾਂ ਨੂੰ ਦਿੱਲੀ ਦੇ ਰਹਿਣ ਵਾਲੇ ਭਾਈ ਨਾਨੂ ਜੀ ਦੇ ਘਰ ਭਾਈ ਜੈਤਾ ਜੀ, ਲੱਖੀ ਸ਼ਾਹ ਵਣਜਾਰਾ ਜੀ, ਭਾਈ ਨਿਗਾਹੀਆ ਜੀ ਅਤੇ ਹੋਰ ਗੁਰਸਿੱਖਾਂ ਨੇ ਮਿਲ ਕੇ ਵਿਚਾਰ ਕੀਤੀ ਅਤੇ ਫੈਸਲਾ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜ਼ੁਲਮ ਦੀ ਖਾਤਰ ਸ਼ਹੀਦ ਹੋਣ ਜਾ ਰਹੇ ਹਨ। ਇਹ ਉਹਨਾਂ ਦਾ ਮਹਾਨ ਕਾਰਨਾਮਾ ਹੈ, ਪਰ ਜ਼ਾਲਮ ਉਹਨਾਂ ਦੇ ਸਰੀਰ ਦਾ ਅਪਮਾਨ ਕਰਨਾ ਚਾਹੁੰਦਾ ਹੈ। ਅਸੀਂ ਜਿਉਂਦੇ ਜੀ ਐਸਾ ਨਹੀਂ ਹੋਣ ਦਿਆਂਗੇ। ਸਤਿਗੁਰੂ ਜੀ ਦੇ ਸਰੀਰ ਦੀ ਸੇਵਾ ਸੰਭਾਲ ਵਾਸਤੇ ਅਸੀਂ ਆਪਣੇ ਲਹੂ ਦਾ ਇੱਕ ਇੱਕ ਕਤਰਾ ਵਹਾ ਦਿਆਂਗੇ। ਭਾਈ ਜੈਤਾ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਅਨੰਦਪੁਰ ਸਾਹਿਬ ਲਿਜਾਣ ਦਾ ਜ਼ਿੰਮਾ ਲਿਆ ਤੇ ਲੱਖੀ ਸ਼ਾਹ ਵਣਜਾਰਾ ਨੇ ਗੁਰੂ ਜੀ ਦੇ ਧੜ ਦਾ ਸਸਕਾਰ ਕਰਨ ਦਾ ਜ਼ਿੰਮਾ ਲਿਆ। 11 ਨਵੰਬਰ 1675 ਈਸਵੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਿੰਜਰੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਚਾਂਦਨੀ ਚੌਕ ਵਿੱਚ ਲਿਆਂਦਾ ਗਿਆ। ਕਾਜ਼ੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਹਿਣ ਲੱਗਾ, ਤੁਸੀਂ ਵੇਖਿਆ ਕਿਵੇਂ ਤੁਹਾਡੇ ਪਿਆਰੇ ਸਿੱਖਾਂ ਨੂੰ ਭਿਆਨਕ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਤੁਹਾਡੇ ਸਾਹਮਣੇ ਤਿੰਨ ਗੱਲਾਂ ਹਨ: ਕਲਮਾ ਪੜ੍ਹ ਲਵੋ, ਕਰਾਮਾਤ ਦਿਖਾਓ ਜਾਂ ਮਰਨਾ ਪ੍ਰਵਾਨ ਕਰੋ। ਸਤਿਗੁਰੂ ਜੀ ਕਹਿਣ ਲੱਗੇ, ਕਾਜ਼ੀ, ਸਾਨੂੰ ਤੁਹਾਡੀ ਆਖਰੀ ਸ਼ਰਤ ਮਨਜ਼ੂਰ ਹੈ। ਅਸੀਂ ਸ਼ਹੀਦ ਹੋਣ ਵਾਸਤੇ ਤਿਆਰ ਹਾਂ। ਕਾਜ਼ੀ, ਤੁਹਾਡੀ ਆਖਰੀ ਖਾਹਿਸ਼ ਕੀ ਹੈ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਕਾਜ਼ੀ, ਅਸੀਂ ਇਸ਼ਨਾਨ ਕਰਕੇ ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਸੰਪੂਰਨ ਕਰਕੇ ਆਪ ਜੀ ਨੂੰ ਇਸ਼ਾਰਾ ਕਰਾਂਗੇ, ਆਪ ਜੀ ਆਪਣਾ ਕਰਮ ਕਰ ਲੈਣਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ਼ਨਾਨ ਕੀਤਾ ਤੇ ਚੌਂਕੜਾ ਮਾਰ ਕੇ ਬੈਠ ਗਏ। ਜਪੁਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਦਿੱਤਾ ਤੇ ਸ਼ਲੋਕ ਪੜ੍ਹਿਆ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਗੁਰੂ ਜੀ ਨੇ ਕਾਜ਼ੀ ਨੂੰ ਇਸ਼ਾਰਾ ਕੀਤਾ। ਕਾਜ਼ੀ ਨੇ ਜੱਲਾਦ ਜਲਾਲੂਦੀਨ ਨੂੰ ਹੁਕਮ ਕੀਤਾ। ਹੁਕਮ ਨੂੰ ਮੰਨਦਿਆਂ ਜੱਲਾਦ ਨੇ ਸਤਿਗੁਰੂ ਜੀ ਦੇ ਸੀਸ ਤੇ ਤਲਵਾਰ ਦਾ ਵਾਰ ਕੀਤਾ ਅਤੇ ਸੀਸ ਧੜ ਤੋਂ ਜੁਦਾ ਹੋ ਗਿਆ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਜ਼ੋਰ ਦੀ ਹਨੇਰੀ ਚੱਲੀ, ਚਾਰੇ ਪਾਸੇ ਹਨੇਰਾ ਛਾ ਗਿਆ, ਚਾਰੇ ਪਾਸੇ ਹਾਹਾਕਾਰ ਮਚ ਗਈ। ਇਸ ਹਫੜਾ ਤਫੜੀ ਵਿੱਚ ਬੜੀ ਫੁਰਤੀ ਨਾਲ ਭਾਈ ਜੈਤਾ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਚੁੱਕ ਕੇ ਕੱਪੜੇ ਵਿੱਚ ਲਪੇਟ ਲਿਆ ਅਤੇ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਚਾਲੇ ਪਾ ਦਿੱਤੇ। ਲੱਖੀ ਸ਼ਾਹ ਵਣਜਾਰਾ ਜੀ ਆਪਣੇ ਬਲਦਾਂ ਵਾਲੇ ਸੈਂਕੜੇ ਗੱਡੇ ਭਜਾ ਕੇ ਲਿਆ ਰਿਹਾ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਉਸ ਨੇ ਚੁੱਕ ਕੇ ਇੱਕ ਰੂੰ ਨਾਲ ਭਰੇ ਗੱਡੇ ਵਿੱਚ ਰੱਖ ਲਿਆ ਤੇ ਆਪਣੇ ਘਰ ਵਿੱਚ ਲੈ ਗਿਆ, ਕਿਉਂਕਿ ਔਰੰਗਜ਼ੇਬ ਦਾ ਹੁਕਮ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਚੌਹਾਂ ਦਰਵਾਜ਼ਿਆਂ ਤੇ ਟੰਗੇ ਜਾਣ।
ਹਕੂਮਤ ਨੂੰ ਇਸ ਗੱਲ ਦੀ ਕਿਤੇ ਖ਼ਬਰ ਨਾ ਲੱਗ ਜਾਏ, ਇਸ ਲਈ ਲੱਖੀ ਸ਼ਾਹ ਵਣਜਾਰਾ ਜੀ ਨੇ ਆਪਣੇ ਘਰ ਦੇ ਅੰਦਰ ਹੀ ਗੁਰੂ ਜੀ ਦਾ ਧੜ ਰੱਖ ਕੇ ਚਿਖਾ ਚਿਣ ਕੇ ਆਪਣੇ ਘਰ ਨੂੰ ਅੱਗ ਲਾ ਕੇ ਗੁਰੂ ਜੀ ਦੇ ਧੜ ਦਾ ਸਸਕਾਰ ਕਰ ਦਿੱਤਾ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰਕਾਬਗੰਜ ਸੁਸ਼ੋਭਿਤ ਹੈ ਅਤੇ ਭਾਈ ਸਾਹਿਬ ਜੀ ਦੀ ਯਾਦ ਵਿੱਚ ਲੱਖੀ ਸ਼ਾਹ ਵਣਜਾਰਾ ਹਾਲ ਵੀ ਮੌਜੂਦ ਹੈ। ਚਾਂਦਨੀ ਚੌਕ ਵਿੱਚ ਹਾਹਾਕਾਰ ਮਚ ਗਈ। ਕੋਈ ਕਹਿ ਰਿਹਾ ਸੀ ਗੁਰੂ ਜੀ ਦਾ ਧੜ ਤੇ ਸੀਸ ਅਸਮਾਨ ਵਿੱਚ ਉੱਡ ਗਏ, ਕੋਈ ਕੁਝ ਤੇ ਕੋਈ ਕੁਝ ਕਹਿ ਰਿਹਾ ਸੀ। ਜਿਸ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੋਏ, ਉਸ ਦਿਨ 11 ਨਵੰਬਰ 1675 ਈਸਵੀ ਨੂੰ ਕਾਜ਼ੀ ਮਾਨਸਿਕ ਤੌਰ 'ਤੇ ਬਿਮਾਰ ਪੈ ਗਿਆ। ਵੈਦ ਹਕੀਮਾਂ ਨੇ ਬੜਾ ਦਵਾ ਦਾਰੂ ਕੀਤਾ, ਪਰ ਕੋਈ ਅਸਰ ਨਾ ਹੋਇਆ। 15 ਦਿਨ ਦਾ ਕੁਝ ਖਾਧਾ ਨਾ ਪੀਤਾ ਨਾ ਸੁੱਤਾ, ਮੰਜੇ 'ਤੇ ਪਿਆ ਮੱਛੀ ਵਾਂਗ ਤੜਫਦਾ ਰਿਹਾ ਅਤੇ 26 ਨਵੰਬਰ 1675 ਈਸਵੀ ਨੂੰ ਮਰ ਕੇ ਨਰਕਾਂ ਦਾ ਭਾਗੀ ਬਣ ਗਿਆ। ਉਸ ਦੇ ਘਰ ਵਿੱਚੋਂ ਲੱਖਾਂ ਰੁਪਏ, ਬਹੁਤ ਸਾਰਾ ਸੋਨਾ, ਚਾਂਦੀ ਅਤੇ ਬਹੁਤ ਕੀਮਤੀ ਵਸਤੂਆਂ ਨਿਕਲੀਆਂ, ਕਿਉਂਕਿ ਇਹ ਬਹੁਤ ਹੀ ਲਾਲਚੀ ਤੇ ਰਿਸ਼ਵਤਖੋਰ ਸੀ। ਗੁਰੂ ਜੀ ਦਾ ਸੀਸ ਦਿੱਲੀ ਤੋਂ ਸ੍ਰੀ ਅਨੰਦਪੁਰ ਸਾਹਿਬ ਲੈ ਕੇ ਜਾਣਾ ਕਿਸੇ ਖ਼ਤਰੇ ਤੋਂ ਖਾਲੀ ਨਹੀਂ ਸੀ। ਭਾਈ ਲੱਖੀ ਸ਼ਾਹ ਵਣਜਾਰਾ ਗੁਰੂ ਜੀ ਦੇ ਧੜ ਦਾ ਸਸਕਾਰ ਕਰ ਚੁੱਕਾ ਸੀ ਅਤੇ ਗੁਰੂ ਜੀ ਦਾ ਸੀਸ ਭਾਈ ਜੈਤਾ ਜੀ ਲਿਜਾ ਚੁੱਕੇ ਸਨ। ਹਕੂਮਤ ਨੂੰ ਇਹ ਸ਼ੱਕ ਸੀ ਕਿ ਇਹ ਕਾਰਨਾਮਾ ਸਿੱਖਾਂ ਨੇ ਕੀਤਾ ਹੋਵੇਗਾ ਤੇ ਹਰ ਹੀਲੇ ਗੁਰੂ ਜੀ ਦਾ ਸੀਸ ਸ੍ਰੀ ਅਨੰਦਪੁਰ ਸਾਹਿਬ ਲਿਜਾਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਲਈ ਦਿੱਲੀ ਤੋਂ ਅਨੰਦਪੁਰ ਸਾਹਿਬ ਜੀ ਨੂੰ ਜਾਣ ਵਾਲੇ ਸਾਰੇ ਰਸਤਿਆਂ 'ਤੇ ਫੌਜ ਦਾ ਸਖ਼ਤ ਪਹਿਰਾ ਲਾ ਦਿੱਤਾ ਗਿਆ ਅਤੇ ਹਰ ਕਿਸੇ ਦੀ ਸਖ਼ਤੀ ਨਾਲ ਤਲਾਸ਼ੀ ਲਈ ਜਾ ਰਹੀ ਸੀ। ਭਾਈ ਜੈਤਾ ਜੀ ਨੇ ਭੇਸ ਬਦਲ ਲਿਆ। ਗੁਰੂ ਜੀ ਦੇ ਸੀਸ ਨੂੰ ਕੱਪੜੇ ਵਿੱਚ ਲਪੇਟ ਕੇ ਇੱਕ ਪੋਟਲੀ ਬਣਾ ਕੇ ਹਰ ਤਰ੍ਹਾਂ ਦੇ ਖ਼ਤਰੇ ਤੋਂ ਸੁਚੇਤ ਹੋ ਕੇ ਜਰਨੈਲੀ ਸੜਕ ਤੋਂ ਹਟਵਾਂ ਤੇਜ਼ ਕਦਮੀਂ ਪੈਂਡਾ ਤੈਅ ਕਰਨ ਲੱਗਾ। ਰਾਹ ਵਿੱਚ ਘੜੀ ਦੋ ਘੜੀ ਆਰਾਮ ਕਰ ਲੈਂਦਾ। ਇੰਜ ਪੈਂਡਾ ਤੈਅ ਕਰਦਿਆਂ ਪਿੰਡ ਤਰਾਵੜੀ ਕਰਨਾਲ ਦੇ ਬਾਹਰ ਇੱਕ ਤਲਾਬ ਦੇ ਕਿਨਾਰੇ ਇੱਕ ਦਰੱਖਤ ਦੇ ਸਹਾਰੇ ਆਰਾਮ ਕਰਨ ਲਈ ਬੈਠ ਗਏ। ਇਸ ਤਲਾਬ 'ਤੇ ਭਾਈ ਦੇਵਾ ਰਾਮ ਦਾ ਨਾਂ ਦਾ ਇੱਕ ਸਿੱਖ ਕੱਪੜੇ ਧੋਣ ਲਈ ਆ ਗਿਆ ਸੀ, ਜੋ ਕਿਸੇ ਸਮੇਂ ਸ੍ਰੀ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਸੇਵਾ ਕਰਨ ਲਈ ਗਿਆ ਸੀ। ਲੰਮਾ ਸਮਾਂ ਬੜੀ ਸ਼ਰਧਾ ਭਾਵਨਾ ਨਾਲ ਦਿਨ ਰਾਤ ਸੰਗਤਾਂ ਦੀ ਸੇਵਾ ਕਰਨੀ, ਗੁਰੂ ਕੀ ਸੰਗਤ ਕਰਨੀ। ਇੱਕ ਦਿਨ ਘਰ ਵਾਪਸੀ ਦੀ ਆਗਿਆ ਲੈਣ ਲਈ ਗੁਰੂ ਜੀ ਦੇ ਸਨਮੁਖ ਹਾਜ਼ਰ ਹੋਇਆ ਤੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ। ਗੁਰੂ ਜੀ ਕਹਿਣ ਲੱਗੇ, ਭਾਈ ਦੇਵਾ ਰਾਮ, ਤੁਹਾਡੀ ਸ਼ਰਧਾ ਭਾਵਨਾ ਨਾਲ ਕੀਤੀ ਸੇਵਾ ਗੁਰੂ ਨਾਨਕ ਦੇਵ ਜੀ ਦੇ ਘਰ ਪ੍ਰਵਾਨ ਹੋਈ ਹੈ। ਕੋਈ ਇੱਛਾ ਹੋਵੇ ਤਾਂ ਦੱਸੋ।
ਜੋ ਮੰਗੋਗੇ ਉਹ ਮਿਲੇਗਾ। ਭਾਈ ਦੇਵਾ ਰਾਮ ਜੀ ਹੱਥ ਜੋੜ ਕੇ ਬੇਨਤੀ ਕੀਤੀ ਕਿ ਕਦੀ ਗਰੀਬ ਦੀ ਕੁੱਲੀ ਵਿੱਚ ਚਰਨ ਪਾਓ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਦੇਵਾ ਰਾਮ, ਅਸੀਂ ਤੇਰੇ ਘਰ ਜ਼ਰੂਰ ਆਵਾਂਗੇ, ਤੁਸੀਂ ਜਾ ਕੇ ਤਿਆਰੀ ਕਰੋ। ਭਾਈ ਦੇਵਾ ਰਾਮ ਬੜੀ ਖੁਸ਼ੀ ਖੁਸ਼ੀ ਘਰ ਵਾਪਸ ਆਇਆ ਤੇ ਸਤਿਗੁਰੂ ਜੀ ਦੀ ਸੇਵਾ ਲਈ ਤਿਆਰੀ ਸ਼ੁਰੂ ਕਰ ਦਿੱਤੀ। ਬੜੀ ਸ਼ਰਧਾ ਭਾਵਨਾ ਨਾਲ ਆਪਣੇ ਹੱਥੀਂ ਗੁਰੂ ਸਾਹਿਬ ਲਈ ਕੱਪੜਾ ਤਿਆਰ ਕੀਤਾ, ਚੌਰ ਸਾਹਿਬ ਅਤੇ ਸਤਿਗੁਰੂ ਜੀ ਦੇ ਬੈਠਣ ਲਈ ਲੱਕੜ ਦੀ ਚੌਂਕੀ ਤਿਆਰ ਕੀਤੀ ਅਤੇ ਉਡੀਕ ਕਰਨ ਲੱਗਾ। ਪਰ ਇਸ ਦਿਨ ਦੇ ਕੰਨਾਂ ਵਿੱਚ ਜ਼ੁਲਮ ਦੇ ਖਿਲਾਫ ਸਤਿਗੁਰੂ ਜੀ ਦੀ ਦਿੱਲੀ ਜਾਣ ਦੀ ਖਬਰ ਮਿਲੀ ਹੈ। ਖਬਰ ਸੁਣਦਿਆਂ ਹੀ ਇਸ ਦਾ ਮਨ ਉਦਾਸ ਹੋ ਗਿਆ ਤੇ ਅੰਦਰ ਵਿਚਾਰ ਚੱਲਦੇ ਹਨ ਕਿ ਮੇਰੇ ਨਾਲ ਸਤਿਗੁਰੂ ਜੀ ਨੇ ਬਚਨ ਕੀਤਾ ਸੀ ਕਿ ਅਸੀਂ ਤੇਰੇ ਘਰ ਜ਼ਰੂਰ ਆਵਾਂਗੇ। ਸਤਿਗੁਰੂ ਜੀ ਦਾ ਬਚਨ ਸਦਾ ਅਟੱਲ ਹੁੰਦਾ ਹੈ, ਪਰ ਗੁਰੂ ਸਾਹਿਬ ਜੀ ਤਾਂ ਦਿੱਲੀ ਨੂੰ ਚਲੇ ਗਏ ਹਨ। ਹੁਣ ਸਤਿਗੁਰੂ ਜੀ ਮੇਰੇ ਘਰ ਕਿਸ ਤਰ੍ਹਾਂ ਆਉਣਗੇ? ਇਹ ਵਿਚਾਰ ਭਾਈ ਦੇਵਾ ਰਾਮ ਜੀ ਦੇ ਮਨ ਵਿੱਚ ਚੱਲ ਰਹੇ ਸਨ। ਜਦੋਂ ਭਾਈ ਦੇਵਾ ਰਾਮ ਜੀ ਤਲਾਬ ਤੇ ਕੱਪੜੇ ਧੋ ਰਹੇ ਸੀ, ਇਸ ਦੇ ਕੰਨਾਂ ਨੇ ਵਾਹਿਗੁਰੂ ਵਾਹਿਗੁਰੂ ਸਿਮਰਨ ਦੀ ਆਵਾਜ਼ ਸੁਣੀ। ਭਾਈ ਦੇਵਾ ਰਾਮ ਜੀ ਭਾਈ ਜੈਤਾ ਜੀ ਕੋਲ ਆਇਆ ਤੇ ਸਤਿਗੁਰੂ ਜੀ ਦਾ ਸਿੱਖ ਜਾਣ ਕੇ ਆਪਣੇ ਘਰ ਲੈ ਗਿਆ। ਆਪਣੇ ਮਨ ਦੀ ਭਾਵਨਾ ਦੱਸੀ ਕਿ ਸਤਿਗੁਰੂ ਜੀ ਨੇ ਮੇਰੇ ਨਾਲ ਬਚਨ ਕੀਤਾ ਸੀ ਕਿ ਅਸੀਂ ਤੇਰੇ ਘਰ ਜ਼ਰੂਰ ਆਵਾਂਗੇ। ਸਤਿਗੁਰੂ ਜੀ ਦੇ ਲਈ ਬਸਤਰ ਚੌਂਕੀ ਤਿਆਰ ਕੀਤੇ ਹਨ। ਇਹ ਸੁਣ ਕੇ ਭਾਈ ਜੈਤਾ ਜੀ ਕਹਿਣ ਲੱਗੇ, ਭਾਈ ਦੇਵਾ ਰਾਮ, ਗੁਰੂ ਜੀ ਦੇ ਬਚਨਾਂ ਤੇ ਭਰੋਸਾ ਰੱਖ, ਸਤਿਗੁਰੂ ਜੀ ਨੇ ਤੇਰੇ ਘਰ ਵਿੱਚ ਚਰਨ ਪਾਏ ਹਨ। ਲਿਆ ਚੌਂਕੀ ਤੇ ਬਸਤਰ, ਮੇਰੇ ਕੋਲ ਸਤਿਗੁਰੂ ਜੀ ਦਾ ਸੀਸ ਹੈ। ਇਹ ਸੁਣ ਕੇ ਭਾਈ ਦੇਵਾ ਰਾਮ ਵੈਰਾਗ ਵਿੱਚ ਆ ਗਿਆ ਤੇ ਸਤਿਗੁਰੂ ਜੀ ਦੇ ਬਚਨ ਚੇਤੇ ਵਿੱਚ ਆਏ ਕਿ ਸਤਿਗੁਰੂ ਜੀ ਨੇ ਕਿਹਾ ਸੀ ਕਿ ਅਸੀਂ ਤੇਰੇ ਘਰ ਜ਼ਰੂਰ ਆਵਾਂਗੇ, ਪਰ ਕੀ ਪਛਾਣ ਲਵੇਂਗਾ? ਭਾਈ ਦੇਵਾ ਰਾਮ ਜੀ ਦੇ ਅੱਖਾਂ ਵਿੱਚ ਵੈਰਾਗ ਦੇ ਹੰਝੂ ਸਨ। ਚੌਂਕੀ ਉੱਤੇ ਬਸਤਰ ਵਿਛਾਇਆ, ਗੁਰੂ ਜੀ ਦਾ ਸੀਸ ਸਤਿਕਾਰ ਨਾਲ ਚੌਂਕੀ ਤੇ ਰੱਖਿਆ ਤੇ ਭਾਈ ਦੇਵਾ ਰਾਮ ਨੇ ਭਾਈ ਜੈਤਾ ਜੀ ਨੂੰ ਕਿਹਾ, ਤੁਹਾਡਾ ਪੈਂਡਾ ਬਹੁਤ ਲੰਮੇਰਾ ਹੈ, ਤੁਸੀਂ ਆਰਾਮ ਕਰੋ, ਮੈਂ ਸਤਿਗੁਰੂ ਜੀ ਦੇ ਸੀਸ ਦੀ ਸੇਵਾ ਕਰਦਾ ਹਾਂ। ਸਾਰੀ ਰਾਤ ਭਾਈ ਦੇਵਾ ਰਾਮ ਜੀ ਗੁਰੂ ਜੀ ਦੇ ਸੀਸ ਦੀ ਸੇਵਾ ਕਰਦੇ ਰਹੇ। ਸੂਰਜ ਚੜ੍ਹਨ ਤੋਂ ਪਹਿਲਾਂ ਭਾਈ ਜੈਤਾ ਜੀ ਆਪਣੇ ਸਫ਼ਰ ਤੇ ਨਿਕਲ ਗਏ। ਸੁਚੇਤ ਹੋ ਕੇ ਪੈਂਡਾ ਤੈਅ ਕਰਦਿਆਂ ਭਾਈ ਜੈਤਾ ਜੀ ਅੰਬਾਲੇ ਇੱਕ ਸਿੱਖ ਦੇ ਘਰ ਕੁਝ ਸਮਾਂ ਆਰਾਮ ਕੀਤਾ ਅਤੇ ਇੱਥੋਂ ਚੱਲ ਕੇ ਨਾਭਾ ਪਿੰਡ ਦੇ ਬਾਹਰ ਮੁਸਲਮਾਨ ਫਕੀਰ ਦਰਗਾਹੀ ਸ਼ਾਹ, ਜੋ ਗੁਰੂ ਘਰ ਦਾ ਸ਼ਰਧਾਲੂ ਸੀ, ਭਾਈ ਜੈਤਾ ਜੀ ਇਸ ਦੀ ਕੁੱਲੀ ਵਿੱਚ ਠਹਿਰੇ। ਫਕੀਰ ਜੀ ਨੇ ਗੁਰੂ ਜੀ ਦੇ ਸੀਸ ਦੇ ਦਰਸ਼ਨ ਕੀਤੇ। ਇੱਥੋਂ ਚੱਲ ਕੇ ਭਾਈ ਜੈਤਾ ਜੀ ਕੀਰਤਪੁਰ ਸਾਹਿਬ ਪੁੱਜੇ ਤੇ ਸ੍ਰੀ ਅਨੰਦਪੁਰ ਸਾਹਿਬ ਕਲਗੀਧਰ ਦਸ਼ਮੇਸ਼ ਪਿਤਾ ਜੀ ਨੂੰ ਸੁਨੇਹਾ ਭੇਜਿਆ ਗਿਆ ਕਿ ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਲੈ ਕੇ ਆਏ ਹਨ।
ਸ੍ਰੀ ਗੁਰੂ ਗੋਬਿੰਦ ਰਾਏ ਜੀ ਅਤੇ ਮਾਤਾ ਗੁਜਰੀ ਜੀ ਸਭ ਸੰਗਤਾਂ ਨਾਲ ਕੀਰਤਪੁਰ ਸਾਹਿਬ ਪੁੱਜੇ। ਵਾਰੋ ਵਾਰੀ ਸਭ ਸੰਗਤਾਂ ਨੇ ਗੁਰੂ ਜੀ ਦੇ ਸੀਸ ਦੇ ਦਰਸ਼ਨ ਕੀਤੇ। ਭਾਈ ਮਾਤਾ ਗੁਜਰੀ ਜੀ ਸਤਿਗੁਰੂ ਜੀ ਦੇ ਸੀਸ ਦੇ ਸਨਮੁਖ ਹੋ ਕੇ ਕਹਿਣ ਲੱਗੇ, ਸਤਿਗੁਰੂ ਜੀ, ਤੁਹਾਡੀ ਨਿਭ ਗਈ, ਮੇਰੀ ਵੀ ਨਿਭ ਜਾਏ। ਗੁਰੂ ਗੋਬਿੰਦ ਰਾਏ ਜੀ ਨੇ ਭਾਈ ਜੈਤਾ ਜੀ ਦੇ ਇਸ ਬਹਾਦਰੀ ਭਰੇ ਕਾਰਨਾਮੇ ਨੂੰ ਦੇਖ ਕੇ ਭਾਈ ਜੈਤਾ ਜੀ ਨੂੰ ਗਲਵੱਕੜੀ ਵਿੱਚ ਲੈ ਕੇ ਇਹ ਸ਼ਬਦ ਕਹੇ, Rangreta Guru ka beta। ਜਿਸ ਵੇਲੇ ਗੁਰੂ ਸਾਹਿਬ ਜੀ ਨੇ ਖੰਡੇ ਦੀ ਪਹੁਲ ਛਕਾਈ ਤਾਂ ਭਾਈ ਜੈਤਾ ਜੀ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਜੀ ਬਣ ਗਏ। ਸਤਿਗੁਰੂ ਜੀ ਦਾ ਸੀਸ ਪਾਲਕੀ ਵਿੱਚ ਸਜਾ ਕੇ ਸ੍ਰੀ ਅਨੰਦਪੁਰ ਸਾਹਿਬ ਲਿਆਂਦਾ ਗਿਆ ਤੇ ਗੁਰਦੁਆਰਾ ਸੀਸਗੰਜ ਅਸਥਾਨ ਤੇ ਸੀਸ ਦਾ ਸਸਕਾਰ ਕੀਤਾ ਗਿਆ। ਸੰਗਤਾਂ ਵੈਰਾਗ ਵਿੱਚ ਸਨ। ਸ੍ਰੀ ਗੁਰੂ ਗੋਬਿੰਦ ਰਾਏ ਜੀ ਨੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਕਿਹਾ, ਇਹ ਪਾਵਨ ਸ਼ਹੀਦੀ ਹਜ਼ਾਰਾਂ ਯੋਧੇ ਸੂਰਮੇ ਪੈਦਾ ਕਰੇਗੀ ਤੇ ਜ਼ੁਲਮੀ ਰਾਜ ਦਾ ਖਾਤਮਾ ਕਰੇਗੀ। ਦੁਨੀਆ ਵਿੱਚ ਇੱਕੋ ਇੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਐਸੀ ਸ਼ਖਸੀਅਤ ਹਨ, ਜਿਨ੍ਹਾਂ ਦੇ ਧੜ ਦਾ ਸਸਕਾਰ ਦਿੱਲੀ ਵਿਖੇ ਅਤੇ ਸੀਸ ਦਾ ਸਸਕਾਰ 350 ਕਿਲੋਮੀਟਰ ਦੂਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਕੀਤਾ ਗਿਆ। ਆਓ ਅਸੀਂ ਵੀ ਸਾਰੇ ਮੁਖੋਂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ ਉਚਾਰੀਏ ਅਤੇ ਉਹਨਾਂ ਦੇ ਦੱਸੇ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰੀਏ।